Punjab ਦੇ ਵਿੱਚ ਲਗਾਤਾਰ ਜੁਰਮ ਦੀਆਂ ਵਾਰਦਾਤਾਂ ਵਧਦੀਆਂ ਪਈਆਂ ਨੇ। ਅਜਿਹਾ ਮਾਮਲਾ ਪੁਲਿਸ ਜ਼ਿਲ੍ਹਾ ਕਪੂਰਥਲਾ ਤੋਂ ਰਿਪੀਟ ਅਜਿਹਾ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਰਾਣੇ ਸਕੂਲ ਦੀ ਨੌਜਵਾਨਾਂ ਦੀ ਰੰਜਿਸ਼ ਨੂੰ ਲੈ ਕੇ ਇੱਕ ਧਿਰ ਵੱਲੋਂ ਇੱਕ 21 ਸਾਲਾ ਨੌਜਵਾਨ ਤੇ ਫਾਇਰਿੰਗ ਕਰ ਦਿੱਤੀ ਅਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਉੱਥੇ ਹੀ ਜ਼ਖਮੀ ਨੌਜਵਾਨ ਨੂੰ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਸ਼ਰਨਜੀਤ ਸਿੰਘ ਜੀ ਮੇਰਾ ਨਾਮ, ਰੰਗੜ ਨਗਰ। ਗੱਲ ਮੈਂ ਆਪਣੀ ਮੰਮੀ ਨਾਲ ਗਿਆ ਸੀ ਚੌਧਰੀ ਵੱਲ ਦਵਾਈ ਲੈਣ, ਮੇਰੀ ਸਿਸਟਰ ਵੀ ਨਾਲੇ ਸੀ ਅਤੇ ਉਹ ਅੰਦਰ ਦਵਾਈ ਲੈਣ ਚਲ ਗਏ ਅਤੇ ਮੈਂ ਬਾਹਰ ਬਾਈਕ 'ਤੇ ਖਲੋਤਾ ਸੀ ਅਤੇ ਤਿੰਨ ਜਣੇ ਆਏ ਮਗਰੋਂ ਅਚਾਨਕ ਹੀ ਆਏ ਅਤੇ ਮੇਰੇ ਪੱਟ 'ਚ ਗੋਲੀ ਮਾਰ ਕੇ ਚਲੇ ਗਏ। ਅਤੇ ਇੱਕ ਜਿਹਨੇ ਪੱਟ 'ਚ ਗੋਲੀ ਮਾਰੀ ਉਹਦਾ ਮੇਰਾ ਮੂੰਹ ਉਹਦਾ ਮਫਰਲ ਬੰਨ੍ਹਿਆ ਸੀ ਉਹਨੇ ਅਤੇ ਉਹਦਾ ਮੂੰਹ ਦਿਖ ਗਿਆ ਮੈਨੂੰ ਅਤੇ ਇੱਕ ਹੋਰ ਸੀ, ਉਹ ਵੀ ਪਛਾਣ 'ਚ ਆਇਆ ਮੇਰੇ।
ਕੀ ਨਾਮ ਉਹਨਾਂ ਦਾ?
ਉਹਦਾ ਨਾਂ ਸ਼ਨੀ ਜੇ।
ਸੰਨੀ?
ਹਾਂਜੀ, ਉਹ ਵੀ ਮਾਂਗੇ ਦਾ, ਉਹਦਾ ਭਰਾ ਹੀ ਆ।
ਕਿੱਥੋਂ ਰਹਿਣ ਵਾਲੇ ਹੋ?
ਉਹ ਮਾਂਗੇ ਪਿੰਡ ਦੇ ਰਹਿੰਦੇ।
ਮੰਗ।
ਕੋਈ ਪਹਿਲਾਂ ਦੁਸ਼ਮਣੀ ਸੀ ਤੁਹਾਡੀ ਉਹਨਾਂ ਨਾਲ ਕੋਈ?
ਨਹੀਂ, ਮੇਰੀ ਕੋਈ ਦੁਸ਼ਮਣੀ ਨਹੀਂ। ਮੈਂ 2, 3, 4 ਸਾਲ ਹੋ ਗਏ ਪੜ੍ਹਦਾ ਸੀ ਜਦੋਂ, ਉਦੋਂ ਇਹਨਾਂ ਦੀ ਲੜਾਈ ਹੋਈ ਸਾਡੇ ਪਿੰਡ ਦੇ ਮੁੰਡਿਆਂ ਨਾਲ ਅਤੇ ਮੈਂ ਲਾਗੇ ਜ਼ਰੂਰ ਖਲੋਤਾ ਜਦੋਂ ਛੁੱਟੀ ਹੋਈ ਸਾਨੂੰ ਅਤੇ ਉਹਨੂੰ ਲੱਗਾ ਕਿ ਇਹ ਵੀ ਨਾਲ ਹੀ ਹੋਣਾ ਅਤੇ ਉਦੋਂ ਦੀ ਖਹਿ ਬਾਈ ਸ਼ਾਇਦ ਰੱਖਦਾ ਹੋਵੇ। ਬਸ।
ਕਿੰਨੇ ਜਣੇ ਸੀ ਉਹ?
ਉਹ ਤਿੰਨ ਜਣੇ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ?
ਦੋ ਗੋਲੀਆਂ ਚਲਾਈਆਂ ਜੀ ਮੇਰੇ ਪੱਟ 'ਚ।
ਦੋਵੇਂ ਤੁਹਾਨੂੰ ਵੱਜੀਆਂ?
ਹਾਂਜੀ, ਦੋਵੇਂ ਮਾਰੀਆਂ ਉਹਨਾਂ। ਜਦੋਂ ਮੈਂ 3-4 ਸਾਲ ਹੋ ਗਏ ਕਹਿਣ ਤਾਂ ਡਿਆ ਕਿ ਸਕੂਲ ਤੋਂ ਆਇਆ ਸੀ, ਉਦੋਂ ਕੋਈ ਲੜਾਈ ਹੋਈ ਉਹਨਾਂ ਦੀ।
ਚਲੋ ਠੀਕ।
ਹੋਰ ਕਿਸੇ ਮੁੰਡੇ ਨਾਲ ਵੀ, ਪਰ ਬਸ ਲਾਗੇ ਖਲੋਤਾ ਸੀ ਜ਼ਰੂਰ ਮੈਂ ਉਹਨਾਂ ਦੇ।
ਠੀਕ ਹੈ।
ਅਸੀਂ ਦਵਾਈ ਲੈਣ ਗਏ ਹਾਂ ਏਦਾਂ ਹੀ ਤੇ ਅਸੀਂ ਦੁਕਾਨ 'ਚ ਵੜ ਗਈਆਂ, ਮੈਂ ਤੇ ਮੇਰੀ ਗੁੜੀਆ।
ਹਾਂਜੀ।
ਇਹ ਬਾਹਰ ਹੀ ਹਾਂਡੇ ਤੇ ਖਲੋਤਾ ਰਿਹਾ ਵਾ। ਉਹ ਆਏ ਆ ਤੇ ਏਦਾਂ ਹੀ ਮਾਰ ਗਏ ਗੋਲੀ। ਬੈਠਾ ਸੀ ਹਾਂਡੇ ਤੇ।
ਕੋਈ ਦੁਸ਼ਮਣੀ ਹੈ ਉਹਨਾਂ ਨਾਲ ਕੋਈ?
ਨਾ ਕੋਈ।
ਕਿੰਨੇ ਫਾਇਰ ਹੋਏ ਜੇ?
ਦੋ।
ਕਿੱਥੇ?
ਅਸੀਂ ਉਹਨੂੰ ਸਜ਼ਾ ਦਿਵਾਉਣਾ ਚਾਹੁੰਦੇ।
ਕੀ ਨਾਮ ਉਹਨਾਂ ਜਿਹਨਾਂ ਗੋਲੀ ਚਲਾਈ ਹੈ?
ਬਿੱਲਾ ਜੀ।
ਕਿੱਥੋਂ ਦਾ ਰਹਿਣ ਵਾਲਾ?
ਮਾਂਗੇ ਦਾ।
ਹਾਂਜੀ, ਇਹ ਸਰ ਸ਼ਰਨਜੀਤ ਸਿੰਘ ਨਾਮ ਦਾ ਪੇਸ਼ੈਂਟ ਸਾਡੇ ਕੋਲ ਆਇਆ। ਇਹ ਫਿਜ਼ੀਕਲ ਅਸਾਲਟ ਹੈ ਗਨ ਸ਼ਾਟ ਦਾ ਤੇ ਇਹ ਸਰ ਹੈਗਾ ਰੰਗੜ ਨੰਗਲ ਪਿੰਡ ਤੋਂ, 21 ਸਾਲ ਉਮਰ ਹੈਗੀ ਹੈ ਜੀ। ਇਹ ਦੋ ਗੋਲੀਆਂ ਲੱਗੀਆਂ ਰਾਈਟ ਥਾਈ ਤੇ, ਰਾਈਟ ਲੈਗ ਤੇ, ਬਾਹਰ ਵਾਲੀ ਸਾਈਡ ਤੇ, ਉੱਥੋਂ ਲੱਗ ਕੇ ਦੋਵੇਂ ਨਿਕਲ ਚੁੱਕੀਆਂ ਅੰਦਰ ਵਾਲੇ ਪਾਸੇ ਤੋਂ। ਹੁਣ ਹਾਲਾਤ ਠੀਕ ਹੈ, ਅਸੀਂ ਅੰਡਰ ਆਬਜ਼ਰਵੇਸ਼ਨ ਰੱਖਿਆ, ਇਹਦੇ ਐਕਸਰੇ ਕਰਾਏ ਆ, ਐਕਸਰੇ 'ਚ ਇੰਜਰੀ ਮਤਲਬ ਅੰਡਰ ਆਬਜ਼ਰਵੇਸ਼ਨ ਹੈ, ਠੀਕ ਹੈ, ਮਤਲਬ ਹਾਲਾਤ ਠੀਕ ਹੈਗੇ ਆ, ਅੰਡਰ ਆਬਜ਼ਰਵੇਸ਼ਨ ਰੱਖਿਆ ਮਰੀਜ਼ ਨੂੰ। ਹਾਂਜੀ।
ਹਾਂਜੀ, ਮੈਂ ਸਬ ਇੰਸਪੈਕਟਰ ਕੈਲਾਸ਼ ਚੰਦਰ, ਮੁੱਖ ਅਫਸਰ ਥਾਣਾ ਰੰਗੜ ਨੰਗਲ। ਅੱਜ ਮੈਨੂੰ ਸੂਚਨਾ ਮਿਲੀ ਸੀ ਕਰੀਬ 2:30 3 ਵਜੇ, 3 ਕੁ ਵਜੇ ਦਾ ਟਾਈਮ ਸੀ ਕਿ ਪਿੰਡ ਚੌਧਰੀਵਾਲ ਤਿੰਨ ਮੋਟਰਸਾਈਕਲ ਸਵਾਰਾਂ ਨੇ ਇੱਕ ਨੌਜਵਾਨ ਸੀ ਸ਼ਰਨਜੀਤ ਸਿੰਘ, ਪਿੰਡ ਰੰਗੜ ਨੰਗਲ ਦਾ, ਉਹ ਆਪਣੀ ਭੈਣ ਨੂੰ ਆਪਣੀ ਮਾਂ ਦੇ ਨਾਲ ਦਵਾਈ ਲੈਣ ਗਿਆ ਸੀ, ਬਿਮਾਰ ਸੀ ਉਹ।
ਕਿ ਕੋਈ ਨੌਜਵਾਨ ਸੀ, ਗੋਲੀਆਂ ਮਾਰ ਗਏ ਉਹਨੂੰ।
ਸਰ, ਕੀ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਕੋਈ ਪਤਾ ਲੱਗਾ ਵਾ ਕਿ ਕੋਈ ਰੰਜਿਸ਼ ਸੀ ਕਿ ਪਹਿਲੀ ਉਹਨਾਂ ਦੀ ਕੋਈ ਝਗੜਾ ਆਇਆ ਸੀ, ਸ਼ੱਕ ਕਰਦੇ ਸੀ ਕਿ ਇਹ ਵੀ ਵਿੱਚ ਆ ਝਗੜੇ 'ਚ।
ਸਰ, ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ ਜੀ?
ਗੋਲੀਆਂ ਦੋ ਲੱਗੀਆਂ।
ਠੀਕ।
ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ ਉਹਨਾਂ ਦਾ?
ਹਾਂਜੀ, ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਉਹ ਆਪਾਂ ਦੇਖਾਂਗੇ, ਅਜੇ ਬਾਈ ਨੇਮ ਕੋਈ ਲਿਖਾਉਣਗੇ, ਆਪਾਂ ਵੇਖਾਂਗੇ ਉਹਨਾਂ ਦਾ ਹਿਸਾਬ ਕਿਤਾਬ।
ਕੀ ਕਾਰਵਾਈ ਕਰਦੇ ਪਏ?
ਅਸੀਂ ਮੁਕੱਦਮਾ ਦਰਜ ਕਰਨ ਲੱਗੇ ਆ, ਬਿਆਨ ਲੈ ਕੇ ਇੰਜਰਡ ਦਾ।
ਠੀਕ ਹੈ ਸਰ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।